10 ਪੋਹ 1704 ਈਸਵੀ, ਜਦੋਂ ਚਮਕੌਰ ਦੀ ਗੜੀ ਦੇ ਵਿੱਚ ਜੋ ਸਿੰਘ ਸੀ, ਜੋ ਉਸ ਤੋਂ ਇੱਕ ਦਿਨ ਪਹਿਲਾਂ ਸਾਰੇ ਸ਼ਹੀਦ ਹੋ ਚੁੱਕੇ ਸਨ, ਤੇ ਉਹ ਸਮਾਂ ਸੀ ਜਦੋਂ ਸਾਰੇ ਪਾਸੇ ਡਰ ਤੇ ਸਹਿਮਤਾ ਦਾ ਮਾਹੌਲ ਸੀ। ਇੰਨਾ ਜ਼ਿਆਦਾ ਡਰ ਕਿ ਕੋਈ ਵੀ ਹੀਆ ਨਹੀਂ ਸੀ ਕਰਦਾ ਕਿ ਉਸ ਪਾਸੇ ਵੱਲ ਜਾ ਸਕੇ। 10 ਪੋਹ 1704 ਈਸਵੀ ਨੂੰ ਗੁਰੂ ਜੀ ਗੜੀ ਛੱਡ ਕੇ ਜਾ ਚੁੱਕੇ ਸਨ ਤੇ ਚਮਕੌਰ ਦੀ ਗੜੀ ਦੇ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਸਨ, ਤੇ ਉਸ ਤੋਂ ਬਾਅਦ ਮੁਗਲਾਂ ਨੇ ਸਿੰਘਾਂ ਦੀਆਂ ਲਾਸ਼ਾਂ ਨੂੰ ਰੋਲਣ ਦੇ ਲਈ ਛੱਡ ਦਿੱਤਾ ਸੀ। ਉਹਨਾਂ ਦੀਆਂ ਲਾਸ਼ਾਂ ਦਾ ਆਖਰ ਕੀ ਹੋਇਆ ਹੋਵੇਗਾ, ਕਿਵੇਂ ਉਹਨਾਂ ਦਾ ਸੰਸਕਾਰ ਹੋਇਆ ਹੋਵੇਗਾ, ਕਿਹੜੇ ਸ਼ਖਸ ਨੇ ਉਹਨਾਂ ਦਾ ਸੰਸਕਾਰ ਕੀਤਾ ਤੇ ਬਾਅਦ ਵਿੱਚ ਉਸ ਸ਼ਖਸ ਨਾਲ ਕੀ ਬਣਿਆ, ਇਹ ਸਾਰੇ ਇੱਕ ਵੱਡੇ ਸਵਾਲ ਖੜੇ ਕਰ ਦਿੰਦਾ ਅੱਜ ਦਾ ਇਹ 10 ਪੋਹ ਦਾ ਦਿਨ, ਜਦੋਂ ਇਹ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਸਨ। ਉਹ ਸਮਾਂ ਬੜਾ ਭਿਆਨਕ ਸੀ ਜਦੋਂ ਸਾਰੇ ਪਾਸੇ ਸਹਿਮ ਤੇ ਡਰ ਪਸਰਿਆ ਹੋਇਆ ਸੀ। ਗੜੀ ਦੇ ਸਾਹਮਣੇ ਮੁਗਲਾਂ ਨੇ ਸਿੰਘ ਸ਼ਹੀਦਾਂ ਦੀਆਂ ਦੇਹਾਂ ਕੁੱਤਿਆਂ, ਗਿੱਧਾਂ ਤੇ ਹੋਰ ਜਾਨਵਰਾਂ ਦੇ ਨੋਚਣ ਲਈ ਲਵਾਰਸ ਛੱਡ ਦਿੱਤੀਆਂ। ਕੋਈ ਵੀ ਡਰਦਾ ਇਸ ਪਾਸੇ ਨਹੀਂ ਸੀ ਆਉਂਦਾ, ਸੰਸਕਾਰ ਕਰਨਾ ਤਾਂ ਬੜੀ ਦੂਰ ਦੀ ਗੱਲ ਸੀ। ਪਰ ਗੁਰੂ ਦੇ ਸਿੰਘ ਤੇ ਸਿੰਘਣੀਆਂ ਪਤਾ ਨਹੀਂ ਕਿਹੜੇ ਮਿੱਟੀ ਦੇ ਬਣੇ ਹੋਏ ਸਨ ਕਿ ਕਿਹੜੀ ਰੂਹ ਗੁਰੂ ਸਾਹਿਬ ਨੇ ਉਹਨਾਂ ਦੇ ਵਿੱਚ ਫੂਕੀ ਸੀ ਕਿ ਡਰ ਉਹਨਾਂ ਦੇ ਨੇੜਿਓਂ ਵੀ ਨਹੀਂ ਸੀ ਲੰਘਦਾ। ਇਸ ਭਿਆਨਕ ਸਮੇਂ ਦੇ ਵਿੱਚ ਸਿੰਘ ਸ਼ਹੀਦਾਂ ਦਾ ਸੰਸਕਾਰ ਕਰਨਾ ਬਹੁਤ ਔਖਾ ਸੀ। ਇਹਨਾਂ ਸ਼ਹੀਦਾਂ ਦੇ ਵਿੱਚ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦੀ ਦੇਹ ਵੀ ਸ਼ਾਮਲ ਸੀ। ਗੁਰਸੁੱਤ ਵੀ ਇਹਨਾਂ ਦੇ ਵਿੱਚ ਹੀ ਪਏ ਸਨ। ਬੇਸ਼ੱਕ 39 ਸਿੰਘ ਸ਼ਹੀਦ ਹੋ ਚੁੱਕੇ ਸਨ ਤੇ ਗੁਰੂ ਜੀ ਦੋ ਸਿੰਘਾਂ ਦੇ ਸਮੇਤ ਗੜੀ ਛੱਡ ਕੇ ਜਾ ਚੁੱਕੇ ਸਨ। ਵਜ਼ੀਰ ਖਾਨ ਨੂੰ ਸਿੰਘਾਂ ਦੇ ਸ਼ਹੀਦ ਹੋਣ ਦੀ ਓਨੀ ਖੁਸ਼ੀ ਨਹੀਂ ਸੀ ਜਿੰਨੀ ਕਿ ਗੁਰੂ ਜੀ ਦੇ ਸੁਰੱਖਿਅਤ ਨਿਕਲ ਜਾਣ ਦਾ ਬੇਹੱਦ ਅਫਸੋਸ ਸੀ, ਨਿਰਾਸ਼ਾ ਸੀ। ਉਹ ਗੁੱਸੇ ਦੇ ਵਿੱਚ ਲਾਲ ਪੀਲਾ ਹੋਇਆ ਬੁਖਲਾਇਆ ਫਿਰਦਾ ਸੀ। ਉਸਨੇ ਮੁਨਾਦੀ ਕਰਵਾਈ, ਗੁਰੂ ਦੇ ਦੋਵੇਂ ਪੁੱਤਰ ਤੇ ਸਾਰੇ ਸਿੰਘ ਸ਼ਹੀਦ ਚਮਕੌਰ ਦੀ ਗੜੀ ਦੇ ਵਿੱਚ ਮੌਤ ਦੇ ਘਾਟ ਉਤਾਰ ਦਿੱਤੇ ਗਏ ਨੇ। ਇਹਨਾਂ ਦੀਆਂ ਲਾਸ਼ਾਂ ਐਸੇ ਮੈਦਾਨ ਦੇ ਵਿੱਚ ਰੁਲਦੀਆਂ ਰਹਿਣਗੀਆਂ ਤੇ ਇਹਨਾਂ ਨੂੰ ਕਾਂ, ਕੁੱਤੇ, ਗਿੱਧ ਨੋਚ ਨੋਚ ਕੇ ਖਾਣਗੇ। ਨਾਲ ਇਹ ਵੀ ਕਿਹਾ ਗਿਆ ਕਿ ਜੇ ਕੋਈ ਵੀ ਮਰਦ ਜਾਂ ਔਰਤ ਇਹਨਾਂ ਦੇ ਨੇੜੇ ਆਇਆ ਜਾਂ ਉਹਨਾਂ ਨੂੰ ਕੁਝ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਏਗਾ। ਲੋਕਾਂ ਦੇ ਦਿਲ ਅੰਦਰ ਸਹਿਮ ਪਸਰ ਗਿਆ। ਲੋਕ ਵਿਰਲਾਪ ਕਰਨ ਲੱਗੇ ਕਿ ਆਖਰ ਗੁਰੂ ਦੇ ਪੁੱਤਰਾਂ ਦਾ ਤੇ ਸਿੰਘਾਂ ਦਾ ਹੁਣ ਇਹ ਹਾਲ ਹੋਏਗਾ। ਇਹ ਮੁਨਾਦੀ ਚਮਕੌਰ ਨੇੜਲੇ ਪਿੰਡ ਰਾਏਪੁਰ ਦੇ ਵਿੱਚ ਵੀ ਹੋਈ ਸੀ। ਇਸ ਪਿੰਡ ਦੇ ਇੱਕ ਸਿੰਘ ਭਾਈ ਪ੍ਰੀਤਮ ਸਿੰਘ ਜੀ ਵੀ ਐਸੇ ਜੰਗ 'ਚ ਸ਼ਹੀਦ ਹੋਏ ਸੀ।
ਉਹਨਾਂ ਦੇ ਵਿਆਹ ਨੂੰ ਅਜੇ ਥੋੜ੍ਹਾ ਸਮਾਂ ਹੀ ਹੋਇਆ ਸੀ। ਉਹਨਾਂ ਦੇ ਪਿੱਛੇ ਉਹਨਾਂ ਦੇ ਬਜ਼ੁਰਗ ਮਾਤਾ ਤੇ ਪਤਨੀ ਸ਼ਰਨ ਕੌਰ ਹੀ ਰਹਿ ਗਏ ਸਨ। ਬੀਬੀ ਸ਼ਰਨ ਕੌਰ ਦਾ ਜ਼ਿਕਰ ਇਤਿਹਾਸ ਦੇ ਵਿੱਚ ਕਿਤੇ ਥਾਂ ਦੇ ਉੱਤੇ, ਕਈ ਥਾਵਾਂ ਦੇ ਉੱਤੇ ਹਰਸ਼ਰਨ ਕੌਰ ਵੀ ਮਿਲਦਾ। ਤੇ ਇਹਦੇ ਨਾਲ ਹੁਣ ਇਹ Bibi Harsharan kaur ਜੀ ਨੇ ਮਾਤਾ ਨੂੰ ਬੇਨਤੀ ਕੀਤੀ ਕਿ ਮੈਥੋਂ ਉਹਨਾਂ ਦੀ ਬਹਾਦਰ ਸਿੰਘਾਂ ਦੀ ਦੇਹਾਂ ਦੀ ਬੇਅਦਬੀ ਦੇਖੀ ਨਹੀਂ ਜਾਂਦੀ, ਮੈਂ ਉੱਥੇ ਜਾਊਂਗੀ ਤੇ ਉਹਨਾਂ ਦਾ ਸੰਸਕਾਰ ਕਰਾਂਗੀ। ਮਾਤਾ ਜੀ ਨੇ ਕਿਹਾ ਕਿ ਧੀਏ, ਤੂੰ ਐਡਾ ਜ਼ੋਖਮ ਕਿਵੇਂ ਲਵੇਂਗੀ ਤੇ 39 ਸਿੰਘਾਂ ਦੀਆਂ ਲਾਸ਼ਾਂ ਕਿਵੇਂ ਸਾਂਭੇਂਗੀ? ਬੀਬੀ ਜੀ ਨੇ ਕਿਹਾ ਕਿ ਮੈਂ ਇਹ ਪ੍ਰਣ ਕਰ ਚੁੱਕੀ ਹਾਂ, ਅਕਾਲ ਪੁਰਖ ਆਪੇ ਸਹਾਈ ਹੋਣਗੇ। ਮਾਤਾ ਜੀ ਨੇ ਪੁੱਛਿਆ ਕਿ ਸਿੰਘਾਂ ਦੀਆਂ ਲਾਸ਼ਾਂ ਨੂੰ ਹਨੇਰੇ ਦੇ ਵਿੱਚ ਪਛਾਣ ਕਿਵੇਂ ਕਰੋਗੇ? ਤਾਂ ਬੀਬੀ ਜੀ ਨੇ ਕਿਹਾ ਕਿ ਉਹਨਾਂ ਦੇ ਦੁਮਾਲੇ ਤੇ ਹੱਥ ਦੇ ਕੜੇ ਤੋਂ। ਬੀਬੀ ਸ਼ਰਨ ਕੌਰ ਮਾਤਾ ਪਾਸੋਂ ਆਗਿਆ ਲੈ ਕੇ ਅਰਦਾਸ ਕਰ ਗੜੀ ਦੇ ਕੋਲ ਆ ਗਏ ਤੇ ਇੱਕ ਦਰਖਤ ਦੇ ਪਿੱਛੇ ਲੁੱਕ ਕੇ ਦਿਨ ਢਲਣ ਦਾ ਇੰਤਜ਼ਾਰ ਕਰਨ ਲੱਗੇ। ਉਸ ਵੇਲੇ ਉਹਨਾਂ ਦੇ ਕੋਲ ਇੱਕ ਸ਼ਮਸ਼ੀਰ ਸੀ ਤੇ ਜੋ ਉਹਨਾਂ ਦੇ ਲੋਈ ਦੀ ਬੁੱਕਲ ਦੇ ਵਿੱਚ ਲੁਕੋਈ ਹੋਈ ਸੀ। ਦਿਨ ਢਲ ਗਿਆ। ਸਿਪਾਹੀ ਆਪਣੇ ਸਾਥੀਆਂ ਦੀਆਂ ਲਾਸ਼ਾਂ ਟਿਕਾਣੇ ਲਾਉਣ ਦਾ ਕੰਮ ਛੱਡ ਕੇ ਆਪਣੇ ਖੇਮਿਆਂ 'ਚ ਚਲੇ ਗਏ। ਉਸ ਤੋਂ ਬਾਅਦ ਸ਼ੇਰ ਦਿਲ ਸਿੰਘਣੀ ਨੇ ਸਿੰਘਾਂ ਦੀ ਦੇਹਾਂ ਦਾ ਸੰਭਾਲਣ ਦਾ ਕੰਮ ਸ਼ੁਰੂ ਕੀਤਾ। ਹੌਲੇ-ਹੌਲੇ ਸਰੀਰ ਤਾਂ Bibi Harsharan kaur ਜੀ ਨੇ ਆਪਣੀਆਂ ਬਾਹਾਂ ਤੇ ਮੋਢਿਆਂ ਤੇ ਹੀ ਚੁੱਕ ਲਏ ਤੇ ਭਾਰੇ ਸਰੀਰ ਆਪਣੀ ਪਿੱਠ ਉੱਤੇ ਲੱਦ ਕੇ ਇੱਕ ਸਾਫ਼ ਥਾਂ ਤੇ ਲਿਜਾ ਕੇ ਸਤਿਕਾਰ ਸਹਿਤ ਇੱਕ ਦੇ ਉੱਤੇ ਇੱਕ ਚਿਣਦੇ ਰਹੇ। ਸਿੰਘਾਂ ਦੇ ਪਹਿਲੇ ਸਰੀਰਾਂ ਚੋਂ ਹੀ ਉਸ ਨੂੰ ਸਾਹਿਬਜ਼ਾਦਾ ਜੁਝਾਰ ਸਿੰਘ ਦਾ ਸਰੀਰ ਲੱਭ ਗਿਆ। ਬਾਬਾ ਜੁਝਾਰ ਸਿੰਘ ਜੀ ਦੇ ਸਰੀਰ ਦੇ ਉੱਤੇ ਲੱਗਾ ਤੀਰ ਉਹਨਾਂ ਨੇ ਕੱਢਿਆ ਤੇ ਉਸ ਵੇਲੇ ਉਹਨਾਂ ਦੀ ਭੁੱਬ ਨਿਕਲ ਗਈ, ਪਰ ਹੁਣ ਕਿਸੇ ਢੰਗ ਨਾਲ ਉਹਨਾਂ ਨੇ ਆਪਣੇ ਉੱਤੇ ਕਾਬੂ ਰੱਖਿਆ ਸੀ। ਬੀਬਾ ਸ਼ਰਨ ਕੌਰ ਜੀ ਨੇ ਉਸ ਲਹੂ ਭਿੱਜੀ ਧਰਤੀ ਉੱਤੇ ਤਿਲਕਦੇ ਹੋਏ ਆਪਣੇ ਆਪ ਨੂੰ ਸੰਭਾਲਦੇ 30 ਤੋਂ ਵੱਧ ਸਰੀਰ ਇਕੱਠੇ ਕਰ ਲਏ ਸੀ। ਅੱਧੀ ਰਾਤ ਬੀਤ ਚੁੱਕੀ ਸੀ। ਬੀਬੀ ਜੀ ਵੀ ਥੱਕ ਕੇ ਚੂਰ ਹੋ ਚੁੱਕੇ ਸੀ। ਆਰਾਮ ਕਰਨ ਦਾ ਮਨ 'ਚ ਖਿਆਲ ਆ ਰਿਹਾ ਸੀ, ਪਰ ਦਿਮਾਗ ਜਲਦੀ ਕਰਨ ਲਈ ਕਹਿ ਰਿਹਾ ਸੀ। ਸਰੀਰ ਨਿਢਾਲ ਹੋ ਰਿਹਾ ਸੀ, ਪਰ ਫਿਰ ਖੜੇ ਹੋਏ, ਕਿਉਂਕਿ ਉਹਨਾਂ ਨੂੰ ਅਜੇ ਤੱਕ ਬਾਬਾ ਅਜੀਤ ਸਿੰਘ ਜੀ ਤੇ ਉਹਨਾਂ ਦੇ ਪਤੀ ਪ੍ਰੀਤਮ ਸਿੰਘ ਜੀ ਦਾ ਸਰੀਰ ਨਹੀਂ ਸੀ ਲੱਭਿਆ। ਲਾਸ਼ਾਂ ਫਰੋਲਦਿਆਂ ਆਖਰ ਉਹਨਾਂ ਨੂੰ ਆਪਣੇ ਪਤੀ ਦਾ ਸਰੀਰ ਲੱਭ ਗਿਆ। ਉਹਨਾਂ ਆਪਣੇ ਪਤੀ ਦਾ ਸਰੀਰ ਆਪਣੀ ਗੋਦ 'ਚ ਰੱਖਿਆ ਤੇ ਚਿਹਰੇ ਤੇ ਲੱਗਿਆ ਲਹੂ ਸਾਫ਼ ਕੀਤਾ ਤੇ ਨਿਹਾਰਿਆ। ਮਨ ਵਿਚਲਿਤ ਸੀ, ਪਰ ਸਮੇਂ ਦੀ ਘਾਟ ਨੂੰ ਦੇਖਦੇ ਉਹਨਾਂ ਜਲਦੀ ਪਤੀ ਦੀ ਦੇਹ ਪਿੱਠ ਉੱਤੇ ਲੱਦੀ ਤੇ ਉਸੇ ਜਗ੍ਹਾ ਪਹੁੰਚਾ ਦਿੱਤੀ ਜਿੱਥੇ ਬਾਕੀ ਸਰੀਰ ਰੱਖੇ ਹੋਏ ਸਨ।
ਰਾਤ ਕਾਫੀ ਬੀਤ ਚੁੱਕੀ ਸੀ ਤੇ ਤੀਜਾ ਪਹਿਰ ਆ ਚੁੱਕਿਆ ਸੀ। ਬਾਬਾ ਅਜੀਤ ਸਿੰਘ ਜੀ ਦੀ ਦੇਹ ਅਜੇ ਤੱਕ ਨਹੀਂ ਸੀ ਲੱਭੀ। ਉਹ ਉਧਰ ਇੱਧਰ ਘੁੰਮਦੇ ਰਹੇ। ਇੰਨਾ ਚਿਰ ਨੂੰ ਸਿਪਾਹੀਆਂ ਨੂੰ ਕੁਝ ਹਿਲਜੁਲ ਮਹਿਸੂਸ ਹੋ ਗਈ ਤੇ ਉਹਨਾਂ ਨੂੰ ਕਿਸੇ ਦੇ ਹੋਣ ਦਾ ਸ਼ੱਕ ਪੈ ਗਿਆ। ਬੀਬੀ ਜੀ ਨੇ ਨਿਗਾਹ ਟਿਕਾ ਕੇ ਦੇਖਿਆ ਕਿ ਕੁਝ ਸਿਪਾਹੀ ਮਸ਼ਾਲਾਂ ਚੁੱਕੀ ਉਹਨਾਂ ਦੇ ਵੱਲ ਹੀ ਆ ਰਹੇ ਸੀ। ਉਹਨਾਂ ਨੇ ਤੁਰੰਤ ਵਿਚਾਰ ਕਰਿਆ ਤੇ ਆਪ ਵੀ ਪਈਆਂ ਲੋਥਾਂ ਦੇ ਵਿੱਚ ਲੋਥ ਬਣ ਕੇ ਲੇਟ ਗਏ ਤੇ ਸਿਪਾਹੀ ਉਸ ਨੂੰ ਮਿੱਧਦੇ ਅੱਗੇ ਲੰਘ ਗਏ ਤੇ ਆਸਾ-ਪਾਸਾ ਦੇਖ ਚਲੇ ਗਏ। ਬੀਬੀ ਜੀ ਮੁੜ ਆਪਣੇ ਕੰਮ ਉੱਤੇ ਜੁਟ ਗਏ ਤੇ ਕਾਫੀ ਜੱਦੋ-ਜਹਿਦ ਤੋਂ ਬਾਅਦ ਅਖੀਰ ਉਹਨਾਂ ਨੂੰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਸਰੀਰ ਲੱਭ ਹੀ ਗਿਆ। ਜਿੱਥੇ ਲਾਸ਼ਾਂ ਦਾ ਢੇਰ ਸਭ ਤੋਂ ਜ਼ਿਆਦਾ ਸੀ, ਉੱਥੇ ਹੀ ਬਾਬਾ ਅਜੀਤ ਸਿੰਘ ਜੀ ਦਾ ਸਰੀਰ ਪਿਆ ਸੀ, ਕਿਉਂਕਿ ਆਸੇ-ਪਾਸੇ ਦੀਆਂ ਪਈਆਂ ਲੋਥਾਂ ਜੋ ਸਨ ਉਹ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਵੱਲੋਂ ਹੀ ਪਾਰ ਬੁਲਾਏ ਗਏ ਸਨ। ਬਾਬਾ ਅਜੀਤ ਸਿੰਘ ਜੀ ਦੇ ਸਰੀਰ ਚੋਂ ਵੀ ਕਈ ਤੀਰ ਆਰ-ਪਾਰ ਹੋਏ ਪਏ ਸੀ। ਬੀਬੀ ਜੀ ਨੇ ਉਹ ਸਾਰੇ ਤੀਰ ਕੱਢੇ ਤੇ ਦੇਹ ਆਪਣੇ ਮੋਢਿਆਂ ਉੱਤੇ ਲੱਦ ਕੇ ਬਾਕੀ ਸਿੰਘਾਂ ਦੇ ਕੋਲ ਹੀ ਲੈ ਗਏ, ਜਿੱਥੇ ਚਿਖਾ ਤਿਆਰ ਕੀਤੀ ਸੀ। ਹੁਣ ਬੀਬੀ ਜੀ ਸਰੀਰਾਂ ਨੂੰ ਅਗਨ ਭੇਟ ਕਰਨ ਦੇ ਵਿੱਚ ਜੁਟ ਗਏ। ਜਿੰਨੀਆਂ ਹੋ ਸਕੀਆਂ ਲੱਕੜਾਂ ਚਿਖਾ ਦੇ ਨਾਲ ਜੋੜੀਆਂ ਤੇ ਲਿਆਂਦੀਆਂ ਤੇਲ ਜਾਂ ਘਿਓ ਦੀਆਂ ਦੋ ਗਾਗਰਾਂ ਦਾ ਚਿਖਾ ਦੇ ਉੱਤੇ ਚੰਗੀ ਤਰ੍ਹਾਂ ਛਿੜਕਾਅ ਕਰ ਦਿੱਤਾ। ਪਰ ਕਈ ਥਾਵਾਂ ਦੇ ਉੱਤੇ ਇਹ ਵੀ ਜ਼ਿਕਰ ਹੈ ਕਿ ਉਹਨਾਂ ਥਾਵਾਂ ਦੇ ਉੱਤੇ ਲੱਕੜਾਂ ਦੀ ਚਿਖਾ ਬਣਾਈ ਗਈ ਸੀ, ਉਹਦੇ ਉੱਤੇ ਸੰਸਕਾਰ ਕੀਤਾ ਗਿਆ। ਪਰ ਸਮੇਂ ਦੀ ਨਜ਼ਾਕਤ ਇਹ ਕਿਸ ਦੱਸਦੀ ਹੈ ਕਿ ਉਸ ਵੇਲੇ ਵਿੱਚ ਇਹ ਕਰਨਾ ਸੰਭਵ ਮਤਲਬ ਕਿ ਅਸੰਭਵ ਸੀ, ਪਰ ਇਸ ਵੇਲੇ ਵਿੱਚ ਇਹ ਗੱਲ ਜ਼ਿਆਦਾ ਸਟੀਕ ਜਾਪਦੀ ਹੈ ਕਿ ਜਿਹੜਾ ਘਿਓ ਤੇ ਤੇਲ ਦਾ ਛਿੜਕਾਅ ਸੀ ਉਹ ਜਲਦੀ ਉਹਨਾਂ ਦੇ ਸਰੀਰਾਂ ਉੱਤੇ ਕਰਕੇ ਥੋੜ੍ਹੀਆਂ ਲੱਕੜਾਂ ਲਾ ਕੇ ਵੀ ਸੰਸਕਾਰ ਕੀਤਾ ਜਾ ਸਕਦਾ ਸੀ। ਤਾਂ ਇਹ ਗੱਲ ਜ਼ਿਆਦਾ ਉਸਦੇ ਨੇੜੇ ਜਾਪਦੀ ਹੈ ਤੇ ਕਿਉਂਕਿ ਉਸ ਵੇਲੇ ਲੱਕੜਾਂ ਨੂੰ, ਕਿਉਂਕਿ ਠੰਡ ਦਾ ਸਮਾਂ ਸੀ ਤਾਂ ਲੱਕੜਾਂ ਵੀ ਗਿੱਲੀਆਂ ਹੋ ਸਕਦੀਆਂ ਸਨ, ਸੁੱਕੀਆਂ ਲੱਕੜਾਂ ਦਾ ਪ੍ਰਬੰਧ ਕਰਨਾ ਵੀ ਮੁਸ਼ਕਲ ਸੀ। ਪਰ ਐਸੇ ਤਹਿਤ ਇਹ ਜਿਹੜਾ ਜ਼ਿਆਦਾ ਨੇੜੇ ਜਾਪਦਾ। ਉਹਨਾਂ ਤੋਂ ਬਾਅਦ ਬੀਬਾ ਜੀ ਨੇ ਅਰਦਾਸ ਕੀਤੀ ਤੇ ਚਿਖਾ ਨੂੰ ਅਗਨ ਦੇ ਦਿੱਤੀ। ਜਿਵੇਂ ਹੀ ਅੱਗ ਦੇ ਭਾਂਬੜ ਮੱਚਣ ਲੱਗੇ, ਸਿਪਾਹੀ ਹੈਰਾਨ ਹੋ ਕੇ ਚਿਖਾ ਦੇ ਵੱਲ ਭੱਜੇ। ਉਹਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨੀ ਚਾਹੀ, ਪਰ ਬੀਬਾ ਜੀ ਨੇ ਸ਼ਮਸ਼ੀਰ ਬੇਮਿਆਨੀ ਕਰ ਲਈ ਤੇ ਉਹਨਾਂ ਉੱਤੇ ਸ਼ੇਰਨੀ ਵਾਂਗ ਟੁੱਟ ਪਏ। ਕਈ ਮਾਰ ਦਿੱਤੇ ਤੇ ਕਈ ਫੱਟੜ ਹੋ ਗਏ। ਕੁਝ ਦੇਰ ਬੀਬੀ ਜੀ ਸਿਪਾਹੀਆਂ ਦੇ ਨਾਲ ਸੰਘਰਸ਼ ਕਰਦੇ ਰਹੇ, ਪਰ ਅਖੀਰ ਇੱਕ ਨੇਜਾ ਇੱਕ ਪਾਸਿਓਂ ਉਹਨਾਂ ਦੀ ਵੱਖੀ ਚੋਂ ਪਾਰ ਹੋ ਗਿਆ। ਸ਼ਮਸ਼ੀਰ ਹੱਥੋਂ ਛੁੱਟ ਗਈ ਤੇ ਜ਼ਮੀਨ ਉੱਤੇ ਡਿੱਗ ਪਏ। ਜ਼ਾਲਮ ਸਿਪਾਹੀਆਂ ਨੇ ਉਹਨਾਂ ਨੂੰ ਜਿਉਂਦਿਆਂ ਹੀ ਉਸ ਬਲਦੇ ਭਾਂਬੜ ਵਿੱਚ ਸੁੱਟ ਦਿੱਤਾ।
ਬੀਬੀ ਜੀ ਨੂੰ ਸ਼ਹੀਦ ਹੁੰਦੇ ਇਹ ਤਸੱਲੀ ਸੀ ਕਿ ਉਹ ਆਪਣੇ ਮਨੋਰਥ ਨੂੰ ਪੂਰਾ ਕਰਨ ਦੇ ਵਿੱਚ ਕਾਮਯਾਬ ਹੋ ਗਏ ਨੇ। ਉਹਨਾਂ ਨੇ ਉਹਨਾਂ ਬਹਾਦਰ ਸਿਪਾਹੀਆਂ ਦੀਆਂ ਦੇਹਾਂ ਰੁਲਣ ਨਹੀਂ ਦਿੱਤੀਆਂ, ਗਿੱਧਾਂ, ਕਾਵਾਂ ਤੇ ਜਾਨਵਰਾਂ ਨੂੰ ਨੋਚਣ ਨਹੀਂ ਦਿੱਤੀਆਂ। ਉਹਨਾਂ ਨੂੰ ਇੱਕ ਸਤਿਕਾਰ ਸਹਿਤ ਸਸਕਾਰ ਕਰ ਦਿੱਤਾ ਗਿਆ। ਉਸ ਸਮੇਂ ਦੇ ਵਿੱਚ ਅਖੀਰ ਸਮਾਂ ਸੀ ਜਦੋਂ ਬੀਬਾ ਜੀ ਚਿਖਾ ਦੇ ਵਿੱਚ ਉਹਨਾਂ ਸਿਪਾਹੀਆਂ ਦੇ ਨਾਲ ਹੀ ਭਾਂਬੜ ਦੇ ਵਿੱਚ ਸਨ, ਤਾਂ ਮੂੰਹੋਂ ਨਿਕਲੇ ਇਹ ਸ਼ਬਦ ਉਸ ਵੇਲੇ ਦੇ ਸਿਪਾਹੀਆਂ ਦੇ ਕੰਨਾਂ ਵਿੱਚ ਫਿਜ਼ਾ ਦੇ ਵਿੱਚ ਗੂੰਜ ਗਏ। ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਤੇ ਹੀ ਪਾਈਏ ਪੂਰਨ ਪਰਮਾਨੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।